ਕੋਈ ਨਾ ਕੋਈ ਜਿੱਦਾਂ ਕਹੂੰਗਾ ਉਦਾਂ ਹੀ ਕਰਨਾ ਕੀ ਕਰਨਾ ਬਾ ਮੜਾ ਬੱਲਾ ਓਏ ਬਾਤ ਕਰਦੇ ਲੈ ਡੇ ਲਾਣੇ ਗਏ ਸੂਬੇ ਪਾਰ ਵਿੱਚ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਦੇ ਲਈ ਬਹੁਤ ਸਾਰੀਆਂ ਖੇਡ ਅਕੈਡਮੀਆ ਬਣਾਈਆਂ ਗਈਆਂ ਨੇ ਤੇ ਕਈ ਅਕੈਡਮੀਆ ਬੱਚਿਆਂ ਤੋਂ ਪਾਰੀ ਫੀਸਾਂ ਵਸੂਲ ਤੇ ਵੱਡਾ ਮੁਨਾਫਾ ਕਮਾ ਰਹੀਆਂ ਨੇ ਉੱਥੇ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡ ਕਲੋਤਾ ਵਿੱਚ ਜਰਨੈਲ ਹਰੀ ਸਿੰਘ ਨਲੂਆ ਅਕੈਡਮੀ ਨੌਜਵਾਨ ਪੀੜੀ ਦੇ ਉਜਵਲ ਭਵਿੱਖ ਲਈ ਬੇਤਰੀਨ ਕੰਮ ਕਰ ਰਹੀ ਹੈ ਨੌਜਵਾਨ ਜਿਥੇ ਨਸ਼ਿਆਂ ਤੋਂ ਦੂਰ ਹੋਣ ਦੀ ਪ੍ਰੇਰਣਾ ਲੈ ਰਹੇ ਨੇ ਉੱਥੇ ਹੀ ਖੇਡਾਂ ਨਾਲ ਜੁੜ ਕੇ ਆਪਣਾ ਭਵਿੱਖ ਸਿਹਤ ਸੁਧਾਰ ਕੇ ਸਮਾਜ ਵਿੱਚ ਨਾਮਣਾ ਖੱਟ ਰਹੇ ਨੇ ਸ਼੍ਰੀ ਅਨੰਦਪੁਰ ਸਾਹਿਬ ਇਲਾਕੇ ਵਿੱਚ ਇਹ ਪਹਿਲੀ ਅਕੈਡਮੀ ਹੈ ਜਿੱਥੇ ਬੱਚਿਆਂ ਨੂੰ ਮੁਫਤ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਅਕੈਡਮੀ ਦੇ ਬੱਚਿਆਂ ਨੇ ਵੱਡੀਆਂ ਮੱਲਾ ਮਾਰਦੇ ਹੋਏ ਰਾਜ ਪੱਦਰੀ ਤੇ ਰਾਸ਼ਟਰੀ ਪੱਦਰੀ ਤੇ ਮੈਡਲ ਹਾਸਲ ਕੀਤੇ ਨੇ। ਇਸ ਅਕੈਡਮੀ ਨੂੰ ਪਿੰਡ ਦੇ ਨੰਬਰਦਾਰ ਸੰਦੀਪ ਸਿੰਘ ਕੋਲੋਤਾ ਵੱਲੋਂ ਚਲਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਇੱਕ ਕਿਲਾ ਜ਼ਮੀਨ ਉੱਪਰ ਬੱਚਿਆਂ ਨੂੰ ਇਸ ਅਕੈਡਮੀ ਵਿੱਚ ਮੁਫਤ ਵਿੱਚ ਸਿਖਲਾਈ ਦਿੱਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਅਕੈਡਮੀ ਵਿੱਚ ਬੱਚਿਆਂ ਦੇ ਲਈ ਫਰੂਟ ਦੁੱਧ ਆਦਿ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਬਿਲਡਿੰਗ ਵੀ ਬਣਾਈ ਜਾ ਰਹੀ ਹੈ। ਦੇਖੋ ਪੂਰੀ ਰਿਪੋਰਟ ਪੀਬੀ ਪ੍ਰਾਈਮ ਅਪਡੇਟ ਦੇ ਲਈ ਗगन ਪੰਮਰਾ ਦੀ ਰਿਪੋਰਟ ਇਸ ਤਰ੍ਹਾਂ ਕਰਕੇ ਚੱਲੋ ਡਾਕਟਰ ਸੈਨ ਜੀ ਹੈ ਜੀ ਜਿਹੜੇ ਸਾਡੇ ਬੱਚੇ ਖੇਡਣ ਆਉਂਦੇ ਆ ਭਾਈ ਹਰੀ ਸਿੰਘ ਨਰੂਆ ਅਕੈਡਮੀ ਦੇ ਵਿੱਚ ਤੇ ਇੱਥੇ ਬਹੁਤ ਵਧੀਆ ਮਾਹੌਲ ਆ ਬੱਚਿਆਂ ਦੇ ਲਈ ਬੱਚੇ ਜਿੱਦਾਂ ਕੋਨਾਂ ਤੋਂ ਦੂਰ ਰਹਿੰਦੇ ਇੱਥੇ ਨਸ਼ਿਆਂ ਤੋਂ ਬਹੁਤ ਜ਼ਿਆਦਾ ਜਿੱਦਾਂ ਦੂਰੀ ਬਣਦੀ ਕਿਉਂਕਿ ਬੱਚਿਆਂ ਦਾ ਜਿਹੜਾ ਧਿਆਨ ਆ ਖੇਡਾਂ ਵੱਲ ਜਾਂਦਾ ਤੇ ਬਹੁਤ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਬੱਚੇ ਜਿਹੜੇ ਪਨਾਵੇਂ ਇਤਰਾ ਖੇਡ ਰਹੇ ਆ ਤੇ ਬਹੁਤ ਵਧੀਆ ਜਿਹੜਾ ਮਾਹੌਲ ਸਿੱਜਾ ਜਾ ਰਿਹਾ ਇੱਥੇ ਇਨੀ ਬੇਨਤੀ ਕਰਸ ਤੇ ਇਹ ਕਬੱਡੀ ਜਰਨਲ ਹਰੀ ਸਿੰਘ ਨਰੂਆ ਪ੍ਰਿੰਟ ਕੋਲੋਤੇ ਵਿੱਚ ਪੈਂਦੀ ਹੈ ਇਹ ਕੰਮ ਲਈ ਹੈ ਕਿਸ ਤਰੀਕੇ ਟ੍ਰੇਨਿੰਗ ਦਿੱਤੇ ਕਿਸ ਤਰ੍ਹਾਂ ਦੀ ਗੱਲ ਕਰਦੇ ਆ ਤੇ ਕਦੋਂ ਕਦੋਂ ਟ੍ਰੇਨਿੰਗ ਦਾ ਜਿਹੜਾ ਸੀ ਹੈ ਭਾਜੀ ਇਹ ਕਬੱਡੀ ਇੱਥੇ ਭਾਜੀ ਨੈਸ਼ਨਲ ਕਬੱਡੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਇੱਥੇ ਭਾਈ ਸਵੇਰੇ ਸ਼ਾਮ ਦੇ 5 ਵਜੇ ਟਾਈਮ ਹੈ ਜੀ ਤੇ ਸ਼ਾਮ ਨੂੰ ਵੀ 5 ਵਜੇ ਟਾਈਮ ਹਾਂਜੀ ਇੱਥੇ ਭਾਜੀ ਹੋਰ ਕਬੱਡੀ ਨੈਸ਼ਨਲ ਸਟਾਈਲ ਦੇ ਨਾਲ ਨਾਲ ਫਿਟਨੈਸ ਦੀ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਇੱਥੇ ਜਿਹੜੇ ਹਾਂਜੀ ਇੱਥੋਂ ਇੱਕ ਬਲਰਾਜ ਸਿੰਘ ਬਿੱਲਾ ਜੀ ਜੋ ਇੰਟਰਨੈਸ਼ਨਲ ਪਲੇਅਰ ਹੈ ਇੱਕ ਹਰਮਨਜੀਤ ਸਿੰਘ ਹੈ ਜੀ ਉਹ ਵੀ ਇੰਟਰਨੈਟ ਦੇ ਪਲੇਅਰ ਆ ਜੀ ਆਪਣਾ ਤੇ ਮੈਂ ਕੰਪਨੀ ਦੇ ਵਿੱਚ ਕਹਿਣਾ ਚਾਹੁੰਦੀ ਹਾਂ ਕਿ ਬਿਚਾ ਤੇ ਲਈ ਕਈ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕਿ ਖੇਡ ਨਾਲ ਜੁੜੋ ਤੇ ਆਪਣੀ ਫਿਟਨੈਸ ਵੱਲ ਧਿਆਨ ਰੱਖੋ ਤੇ ਨਸ਼ੇ ਦੂਰ ਰਹਿਵੇ ਵਿੱਚ ਇੱਕ ਸਾਲ ਹੋ ਗਿਆ ਜੀ ਆਂਦਿਆਂ ਨੂੰ ਬਹੁਤ ਹੀ ਵਧੀਆ ਮਹਾਰਾਜ ਦੀ ਕਿਰਪਾ ਨਾਲ ਇੱਥੇ ਇਹਨਾਂ ਦਾ ਪ੍ਰੋਗਰਾਮ ਸਾਡੇ ਨੰਦਪੁਰ ਦੇ ਵਿੱਚ ਸ਼ੁਰੂਆਤ ਬਹੁਤ ਹੀ ਵਧੀਆ ਕੀਤੀ ਨਹੀਂ ਇੱਥੇ ਨੰਦਪੁਰ ਸਾਹਿਬ ਕਿੱਥੇ ਕਹਿਦੀਆਂ ਗੱਲਾਂ ਇਹਨਾਂ ਦੀ ਸਰਵੰਸ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਾਰਜ ਹੋ ਗਿਆ ਕਿ ਬਹੁਤ ਹੀ ਵਧੀਆ ਹੈ ਕਿ ਬੱਚੇ ਮੇਰੇ ਦੋਏ ਆਂਦੇ ਪੋਤੇ ਕਿ ਆ ਕੇ ਆਪਣੇ ਖੇਲਦੇ ਤੇ ਕਬੱਡੀ ਹਰੇਕ ਦੀ ਹੈ ਬਰਾਮ ਬਰਾਮ ਕੁਝੀ ਗੱਲ ਦੀ ਹੋਣੀ ਹੈ ਤੇ ਬਹੁਤ ਹੀ ਵਧੀਆ ਸਾਡੇ ਮਹਾਰਾਜ ਜੀ ਵਿਚਾਰ ਨੇ ਵੀ ਇਹਦੇ ਨਾਲ ਆਪਾਂ ਨੂੰ ਸੰਯੋਗ ਦੇਣਾ ਚਾਹੀਦਾ ਹੈ ਤੇ ਇੱਕ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਆਪਣੇ ਕੋਲੋਤਾ ਸਾਹਿਬ ਸਰਪੰਚ ਸਾਹਿਬ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਬੱਚਿਆਂ ਵਾਸਤੇ ਇਹਦੇ ਨਾਲ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੋਰ ਵੀ ਸੰਜੋਗ ਦੇ ਕੇ ਇਹ ਜਗ੍ਹਾ ਨੂੰ ਇੱਕ ਕਲੱਬ ਨੂੰ ਤਰੱਕੀ ਦੇਣੀ ਚਾਹੀਦੀ ਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਲਾਕਾ ਨਵਾਸੀਆਂ ਨੂੰ ਹੱਥ ਜੋੜ ਕੇ ਇੱਕੋ ਬੇਤੀ ਕਰਦਾ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਮੋਬਾਈਲਾਂ ਤੋਂ ਜਿਹੜੀ ਅੱਜ ਦੀ ਨਵੀਂ ਪੀੜ੍ਹੀ ਦੀ ਬਿਮਾਰੀ ਹੈ ਮੋਬਾਈਲ ਉਹਨਾਂ ਤੋਂ ਦੂਰ ਕਰਨ ਲਈ ਮਿੱਟੀ ਨਾਲ ਜੋੜਨ ਲਈ ਸਰੀਰਕ ਤੌਰ ਤੇ ਦਿਮਾਗੀ ਤੌਰ ਤੇ ਆਪਣੇ ਬੱਚਿਆਂ ਨੂੰ ਮਜ਼ਬੂਤ ਕਰਨ ਲਈ ਗਰਾਊਂਡ ਨਾਲ ਜੋੜੀਏ ਆਓ ਸਾਰੇ ਰਲ ਮਿਲ ਕੇ ਹਮਲਾ ਮਾਰੀਏ ਜਰਨੈਲ ਹਰੀ ਸਿੰਘ ਨਲੂਆ ਜਿਹੜੇ ਸਿੱਖ ਕੌਮ ਦੇ ਮਹਾਨ ਜਰਨੈਲ ਹੋਏ ਉਹਨਾਂ ਦੇ ਨਾਂ ਤੇ ਜਿਹੜੀ ਅਕੈਡਮੀ ਪਿੰਡ ਕਲੋਤਾ ਵਿਖੇ ਚੱਲ ਰਹੀ ਹੈ ਆਪਣੇ ਬੱਚਿਆਂ ਨੂੰ ਉਸ ਅਕੈਡਮੀ ਚ ਉਸ ਗਰਾਊਂਡ ਚ ਛੱਡ ਕੇ ਜਾਈਏ ਬਹੁਤ ਵਧੀਆ ਮਾਹੌਲ ਹੈ ਕੁੜੀਆਂ ਬੱਚੇ ਮੁੰਡੇ ਛੋਟੇ ਬੱਚੇ ਵੱਡੇ ਬੱਚੇ ਬੜੇ ਵਧੀਆ ਪ੍ਰੈਕਟਿਸ ਕਰ ਰਹੇ ਕਈ ਬੱਚੇ ਫੌਜ ਚ ਚਲ ਗਏ ਕਈ ਪੁਲਿਸ ਚ ਚਲ ਗਏ ਕਈ ਕਬੱਡੀ ਨੈਸ਼ਨਲ ਸਟਾਈਲ ਚ ਬੜੇ ਬੜੇ ਮੈਡਲ ਲੈ ਕੇ ਆਏ ਆ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਨਾ ਕਿਸੇ ਬਹਾਨੇ ਗਰਾਊਂਡ ਨਾਲ ਜੁੜੀਏ ਇੱਥੇ ਆ ਸਕਦੇ ਇੱਥੇ ਪ੍ਰੈਕਟਿਸ ਕਰੋ ਆਪਣੇ ਪਿੰਡਾਂ 'ਚ ਕਰ ਸਕਦੇ ਪਿੰਡਾਂ 'ਚ ਕਰੋ ਤੇ ਇਦਾਂ ਦੀਆਂ ਅਕੈਡਮੀਆ ਹੋਰ ਵੀ ਜੇ ਕੋਈ ਸਮਾਜ ਸੇਵੀ ਵਧੀਆ ਬੰਦਾ ਹੈ ਜਿਹਦੇ ਕੋਲ ਪ੍ਰਮਾਤਮਾ ਨੇ ਸਮਰਥਾ ਬਖਸ਼ੀ ਹੈ ਉਹ ਵੀ ਐਸਦੀਆਂ ਅਕੈਡਮੀਆ ਖੋਲਣ ਤਾਂ ਜੋ ਕਿਉਂਕਿ ਇੱਥੇ ਸਾਰੇ ਬੱਚੇ ਨਹੀਂ ਆ ਸਕਦੇ ਸਵੇਰੇ ਆਣਾ ਸ਼ਾਮ ਨੂੰ ਆਣਾ ਬੜਾ ਔਖਾ ਹੈ ਕੋਈ ਨੰਗਲ ਖੋਲੇ ਕੋਈ ਨੂਰ ਪ੍ਰਵੇਦੀ ਖੋਲੇ ਕੋਈ ਰੋਪੜ ਖੋਲੇ ਪਿੰਡ ਪਿੰਡ ਅਕੈਡਮੀ ਖੋਲੀ ਜਾਵੇ ਤਾਂ ਜੋ ਪੁਰਾਣਾ ਪੰਜਾਬ ਜਿਹੜਾ ਯੋਧਿਆਂ ਦਾ ਪੰਜਾਬ ਹੈ ਜਿਹੜਾ ਖੇਡਾਂ ਚ ਬੜੀਆਂ-ਬੜੀਆਂ ਮੱਲਾ ਮਾਰਦਾ ਸੀ ਉਦਾਂ ਦਾ ਪੰਜਾਬ ਅਸੀਂ ਦੁਬਾਰਾ ਲੈ ਕੇ ਆਈਏ ਇਹੀ ਪਰਮਾਤਮਾ ਅਗੇ ਮੇਰੀ ਬੇਨਤੀ ਹੈ ਤੇ ਪਰਮਾਤਮਾ ਅਗੇ ਇਹੀ ਅਰਦਾਸ ਬੇਨਤੀ ਹੈ ਬਲ ਬਖਸ਼ਿਓ ਤਾਂ ਜੋ ਬੱਚਿਆਂ ਦੀ ਇਵੇਂ ਹੀ ਸੇਵਾ ਕਰਦੇ ਰਹੀਏ